ਵਾਹਿਗੁਰੂ ਜੀ ਕੀ ਫਤਿਹ। ਦੁਆਬੇ ਇਲਾਕੇ ਦੀ ਸਿਰਮੌਰ ਸੰਸਥਾ ਸ਼ਹੀਦ ਬਾਬਾ ਮੱਤੀ ਸਾਹਿਬ ਜੀ ਸੇਵਾ ਸੁਸਾਇਟੀ ਪਿੰਡ ਡਰੋਲੀ ਕਲਾਂ ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਾਲਾਨਾ ਸੁੰਦਰ ਦਸਤਾਰ ਸਿਖਲਾਈ ਕੈਂਪ ਅੱਜ ਸ਼ੁਰੂ ਹੋ ਚੁੱਕਾ ਹੈ। ਅਸੀਂ ਇਲਾਕੇ ਦੇ, ਨਗਰ ਦੇ, ਆਲੇ ਦੁਆਲੇ ਦੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਵੱਧ ਤੋਂ ਵੱਧ ਇਸ ਦਸਤਾਰ ਸਿਖਲਾਈ ਕੈਂਪ ਦਾ ਹਿੱਸਾ ਬਣੀਏ ਅਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਸੁੰਦਰ ਦਸਤਾਰ ਸਿੱਖੀਏ। ਅੱਜ ਤਕਰੀਬਨ 21 ਦੇ ਕਰੀਬ ਬੱਚੇ ਇੱਥੇ ਭਾਗ ਲਿਆ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਦਸਤਾਰ ਸਿਖਲਾਈ ਕੈਂਪ ਸਵੇਰੇ 6 ਵਜੇ ਤੋਂ 8 ਵਜੇ ਤੱਕ ਲਗਾਤਾਰ 30 ਜੂਨ ਤੱਕ ਚੱਲਣਾ ਹੈ। ਆਓ ਆਪਾਂ ਇਸ ਸੁੰਦਰ ਦਸਤਾਰ ਸਿਖਲਾਈ ਕੈਂਪ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ।
ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ।
ਚੌੜਾ ਹੀ ਹੋਵੇ ਹੈ ਨਾ, ਜਿਹੜੀ ਗੱਠ ਆਉਂਦੀ ਹੋ ਜਾਵੇ ਪਿੱਛੇ ਨੂੰ, ਇੱਥੇ ਮੋਢਿਆਂ 'ਤੇ ਰੱਖ ਲਓ, ਠੀਕ ਹੈ ਨਾ। ਇੱਦਾਂ ਬਸ ਰੱਖ ਕੇ ਆਹ ਜਿਹੜਾ ਆਪਣੇ ਕੇਸ ਹੈ ਥੋੜ੍ਹੇ ਨਰਮ ਕਰ ਲੈਣੇ ਆ। ਇੱਕ ਤਾਂ ਹੁਣ ਤੁਸੀਂ ਨਾ ਕੇਸ ਗੁੰਦਿਆਂ ਨਹੀਂ ਕਰਨੇ, ਇੱਦਾਂ ਆਪ ਬੰਨਿਆ ਕਰਨੇ ਆ, ਮਰੋੜੀ ਦੇ ਕੇ ਹੀ ਜੂੜਾ ਕਰ ਲਿਆ ਕਰਨਾ ਇੱਦਾਂ, ਠੀਕ ਹੈ ਨਾ। ਵੀ ਗੁੰਦਿਆਂ ਨਹੀਂ ਕਰਨੇ, ਗੁੰਦਣ ਦੇ ਨਾਲ ਵਾਲ ਭਾਰੇ ਬਹੁਤ ਹੋਈ ਜਾਂਦੇ ਆ, ਇਹ ਫਾਮ ਹੋਈ ਜਾਂਦੇ ਅਤੇ ਭਾਰੇ ਹੋਈ ਜਾਂਦੇ। ਇਸ ਕਰਕੇ ਤੁਸੀਂ ਗਰਮੀਆਂ ਦੀਆਂ ਛੁੱਟੀਆਂ ਨਾ ਆਪ ਜੂੜਾ ਕਰਨਾ ਵੀ ਗਾਂਹ ਸਿੱਖਣਾ, ਠੀਕ ਹੈ ਨਾ। ਇੱਦਾਂ ਨੂੰ ਨਰਮ ਕਰ ਲੈਣਾ ਆਪਾਂ, ਠੀਕ ਹੈ ਜੀ। ਨਰਮ ਕਰਕੇ ਇਹ ਛੋਟਾ ਕਰ ਲੈਣਾ ਤਾਂ ਮਤਲਬ ਬੈਠਵਾਂ ਕਰ ਲੈਣਾ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਪਟਕਾ ਬੰਨ੍ਹ ਲਈਦਾ। ਇਹਦੇ ਨਾਲ ਕੀ ਹੈ ਵੀ ਜਿਹੜੇ ਕੇਸ ਜਿਹੜੇ ਖਿੱਲਰਦੇ ਆ ਜਾਂ ਨਾ ਸਾਰੇ ਛੋਟੇ ਛੋਟੇ ਕੇਸ ਜਿਹੜੇ ਆ ਉਹ ਸਾਰੇ ਵਿੱਚ ਸਾਂਭ ਹੋ ਜਾਂਦੇ ਆ। ਸਲਾਈ ਦੇ ਦਿਓ, ਸਲਾਈ ਹੈਗੀ ਆਵਾਜ਼ ਦੇ, ਠੀਕ ਹੈ ਜੀ।
ਬਾਜ ਦੇ ਦਿਓ।
ਇਹਦਾ ਆਪਣੇ ਵਾਲ ਸਾਰੇ ਛੋਟੇ ਛੋਟੇ ਵਾਲ ਵੀ ਸਾਰੇ ਵਧੀਆ ਕਵਰ ਹੋ ਜਾਣੇ ਆ। ਆਹ ਵਾਲਾ ਲੜ ਦਾ ਜੇ ਤਾਂ ਗੱਠ ਆਉਂਦੀ ਆ ਤਾਂ ਠੀਕ ਆ, ਜੇ ਨਹੀਂ ਆਉਂਦੀ ਤਾਂ ਆਪਾਂ ਦੂਜੇ ਲੜ ਦੇ ਵਿੱਚ ਇਹਨੂੰ ਰੱਖ ਲਈਦਾ, ਠੀਕ ਹੈ ਨਾ। ਪੱਗ ਦੇ ਇਹ ਪੱਗ ਬੰਨ੍ਹਣ ਦੇ ਨਾਲ ਵੀ ਜਿਹੜੀ ਪੂਣੀ ਖਿੱਲਰਦੀ ਨਾ ਆਪਣੀ, ਉਹਦੇ ਨਾਲ ਪੱਗ ਦੀ ਖਰਾਬੀ ਆਉਂਦੀ ਹੈ। ਕੋਸ਼ਿਸ਼ ਤੁਸੀਂ ਕਰਨੀ ਹੈ ਵੀ ਜਦੋਂ ਪੂਣੀ ਕਰਨੀ ਹੈ, ਆਹ ਸੀਨ ਖੱਬੇ ਹੱਥ ਕਰ ਲੈਣੀ ਹੈ, ਜਿਹੜੀ ਸੀਨ ਆਉਂਦੀ ਹੈ ਪੱਗ ਦੇ ਵਿੱਚ, ਠੀਕ ਹੈ ਨਾ।
ਆਵਾਜ਼
ਦੋਨਾਂ ਦੇ ਖੱਬੇ ਹੱਥ ਚਾਹੀਦੀ, ਮੇਰੇ ਵੀ ਖੱਬੇ ਹੱਥ ਚਾਹੀਦੀ, ਉਹਨਾਂ ਦੇ ਵੀ। ਇਹ
ਮਤਲਬ ਲੈਫਟ ਸਾਈਡ ਰਹਿਣੀ ਚਾਹੀਦੀ ਹੈ, ਠੀਕ ਹੈ।
ਸੀਨ ਤੋਂ ਬਰਾਬਰ ਇੱਦਾਂ ਆਪਾਂ ਪੂਣੀ ਦੋਨੇ ਪਾਸੇ ਬਰਾਬਰ ਹੱਥ ਕਰਕੇ ਕੱਪੜਾ ਫੋਲਡ ਕਰ ਲੈਣਾ। ਆਹ ਸੀਨ ਖੱਬੇ ਹੱਥ ਚਾਹੀਦੀ, ਕੋਈ ਵੀ ਖੂੰਜਾ ਫੜ ਲਓ, ਸੀਨ ਖੱਬੇ ਹੱਥ ਨੂੰ ਆਉਂਦੀ। ਸੱਜਾ ਪਾਸਾ ਫੋਲਡ ਕੀਤਾ, ਖੱਬਾ ਫੋਲਡ ਕੀਤਾ, ਦੋਨੇ ਪਾਸੇ ਨੂੰ ਪੂਣੀ ਕੱਪੜਾ ਅੰਦਰ ਨੂੰ ਫੋਲਡ ਕਰੀ ਜਾਣਾ ਤੇ ਆਖਰੀ ਖੂੰਜੇ 'ਤੇ ਆ ਕੇ ਖਿੱਚਦਾ ਜਾਣਾ, ਠੀਕ ਹੈ ਜੀ। ਪੂਣੀ ਖਿੱਚਣ ਤੋਂ ਬਾਅਦ ਜਿਹੜੀਆਂ ਦੋ ਧਾਰੀਆਂ ਬਣਦੀਆਂ ਨਾ, ਇਹ ਫੜਨੀਆਂ ਤੇ ਪੂਣੀ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇੱਧਰੋਂ ਵੀ ਇੰਨੀ ਚੌੜੀ, ਥੋੜ੍ਹਾ ਥੋੜ੍ਹਾ ਕੱਪੜਾ ਫੜ, ਬਾਕੀ ਕੱਪੜਾ ਵਿੱਚ ਕਰ ਦੇਣਾ ਕਿ ਇੰਨਾ ਹੀ ਇੱਧਰੋਂ ਚੌੜਾ ਹੋਣਾ ਚਾਹੀਦਾ, ਇੰਨਾ ਇੱਧਰੋਂ ਹੱਥ ਜਿੰਨਾ, ਠੀਕ ਹੈ ਜੀ। ਇੱਦਾਂ ਦੋ ਤਿੰਨ ਚੁੰਨੀਆਂ ਲਾ ਲਈਦੀਆਂ, ਇੱਥੇ ਚੁੰਨੀਆਂ ਲਗਾ ਲਓ, ਇੱਥੇ ਚੁੰਨੀਆਂ ਲਗਾ ਲਓ, ਬਾਕੀ ਕੱਪੜਾ ਵਿੱਚ ਪਤਲਾ ਪਤਲਾ ਫੜ ਕੇ ਇੱਦਾਂ ਕਰ ਲਓ, ਠੀਕ ਹੈ ਜੀ। ਹੁਣ ਜੋ ਵੀ ਪੱਗ ਬੰਨ੍ਹਣੀ ਹੈ, ਪੱਗ ਦਾ ਜਿਹੜਾ ਜੋੜ ਆ ਆਪਾਂ ਸਹੀ ਕੀਤਾ, ਪੂਣੀ ਕੀਤੀ, ਇਹ ਥੱਲੇ ਨੂੰ ਕਰ ਲੈਣਾ, ਥੱਲੇ ਵਾਲਾ ਪਾਸਾ ਉੱਪਰ ਉੱਪਰ ਬੰਨ੍ਹਣਾ ਹੁੰਦਾ ਜੀ, ਠੀਕ ਹੈ ਜੀ। ਜਦੋਂ ਵੀ ਪੱਗ ਸਟਾਰਟ ਕਰਨੀ ਹੈ, ਪੱਗ ਇੱਦਾਂ ਫੜਨੀ ਹੈ, ਇੱਦਾਂ ਲੜ ਨੂੰ ਰੱਖਣਾ ਪਹਿਲਾ ਲੜ। ਇਹ ਕੀ ਕਰਦੇ ਆ, ਇੱਦਾਂ ਫੜਦੇ ਆ ਇੱਧਰ ਨੂੰ, ਫੇਰ ਨਹੀਂ ਪਤਾ ਲੱਗਦਾ, ਜਾਂ ਇੱਦਾਂ ਫੜ ਲੈਂਦੇ, ਪਤਾ ਨਹੀਂ ਲੱਗਦਾ ਕਿੱਧਰ ਨੂੰ ਘੁਮਾਉਣਾ। ਖੱਬੇ ਹੱਥ ਸਿਰਾ, ਸੱਜੇ ਹੱਥ ਪੱਗ ਦੀ ਪੂਣੀ ਸਾਰੀ ਹੋਣੀ ਚਾਹੀਦੀ ਹੈ। ਲੜ ਇੱਦਾਂ ਫੜ ਕੇ ਇੱਦਾਂ ਸਿਰ ਦੇ ਉੱਤੇ ਦੀ ਰੱਖਣਾ, ਠੀਕ ਹੈ ਜੀ।
ਆਵਾਜ਼ ਵੀ ਕਵਰ ਕਰੀ ਆ ਭਾਈ ਦੀ।
ਤੇ ਇੱਕ ਉਂਗਲ ਦਾ ਲੜ ਆਪਾਂ ਛੱਡ ਲਿਆ ਕਰਨਾ ਮੂੰਹ ਨਾਲ ਫੜ ਕੇ, ਪੱਗ ਦੀ ਸਟਾਰਟਿੰਗ ਇੱਦਾਂ ਕਰ ਲਈ ਜੀ, ਠੀਕ ਹੈ ਜੀ। ਤੇ ਆਹ ਪਹਿਲਾ ਲੜ ਸੈਂਟਰ 'ਚ ਰੱਖਣਾ, ਠੀਕ ਹੈ ਜੀ। ਅੱਖ ਦੇ ਕੋਲ ਇਹਨੂੰ ਲੜ ਨੂੰ ਰੱਖ ਕੇ, ਅੱਖ ਦੱਬ ਨਹੀਂ ਹੋਣੀ ਚਾਹੀਦੀ ਜ਼ਿਆਦਾ, ਠੀਕ ਹੈ ਜੀ। ਅੱਖ ਦੇ ਕੋਲ ਰੱਖ ਕੇ ਤੇ ਇੱਦਾਂ ਘੁਮਾ ਲੈਣਾ। ਇਹਦੇ ਵਿੱਚ ਹੁਣ ਕੋਈ ਬਲ ਨਹੀਂ ਆਪਾਂ ਰੱਖਿਆ, ਠੀਕ ਹੈ ਜੀ। ਬਲ ਦਾ ਮਤਲਬ ਕਿ ਪੂਣੀ ਘੁੰਮੀ ਨਹੀਂ ਇੱਦਾਂ, ਜਿਹੜੀ ਘੁੰਮ ਜਾਂਦੀ ਪੂਣੀ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਪੱਗ ਸਹੀ ਨਹੀਂ ਵੱਜਦੀ। ਆਹ ਚੀਜ਼ ਦਾ ਖਿਆਲ ਰੱਖਣਾ ਕਿ ਪੱਗ ਦੀ ਪੂਣੀ ਜਿਹੜੀ ਆ, ਜੋੜ ਹਮੇਸ਼ਾ ਥੱਲੇ ਰਵੇ ਹਰ ਵਾਰੀ, ਠੀਕ ਹੈ ਜੀ। ਤੇ ਆਹ ਮੋਟਾ ਪਾਸਾ ਉੱਪਰ, ਪਤਲਾ ਥੱਲੇ ਰਵੇ। ਫਿਰ ਦੂਆ ਲੜ ਇਹਦੇ ਲਾਗੇ ਰੱਖ ਦੇਣਾ ਜੀ, ਠੀਕ ਹੈ ਜੀ। ਲਾਗੇ ਰੱਖਣ ਤੋਂ ਬਾਅਦ ਆਪਾਂ ਇਹਦਾ ਦੋ ਉਂਗਲਾਂ ਦੇ ਨਾਲ ਪੂਣੀ ਇੱਥੋਂ ਥੋੜ੍ਹੀ ਇਕੱਠੀ ਕਰ ਦੇਣੀ, ਉੱਪਰੋਂ ਵੀ ਔਰ ਥੱਲਿਓਂ ਵੀ ਇੱਦਾਂ, ਠੀਕ ਹੈ ਜੀ। ਇਸ ਤਰ੍ਹਾਂ ਇਕੱਠੀ ਕਰਕੇ ਫਿਰ ਇੱਕ ਉਂਗਲ ਦਾ ਲੜ ਇੱਥੇ, ਇੱਕ ਉਂਗਲ ਦਾ ਵੇਲ ਪਾਈ ਜਾਣਾ ਇੱਦਾਂ, ਠੀਕ ਹੈ ਜੀ। ਦੇਖੋ ਇਹ ਬਣ ਗਿਆ ਕਰੇ ਇਹ ਸ਼ੇਪ। ਇਹ ਆਪਣੀ ਪੂਣੀ ਹਰ ਵਾਰੀ ਸਾਫ ਇੱਧਰੋਂ ਵੀ ਇਹਦਾ ਸਾਫ ਆਵੇ ਪਿੱਛੇ। ਹਰ ਵਾਰੀ ਪੂਣੀ ਚੈੱਕ ਕਰੀ ਜਾਣੀ ਵੀ ਜੋੜ ਥੱਲੇ ਹੋਣਾ ਚਾਹੀਦਾ ਤੇ ਬੰਦ ਪਾਸਾ ਉੱਪਰ ਹੋਣਾ ਚਾਹੀਦਾ। ਇਹ ਲੜ ਜਿੱਥੇ ਪਹਿਲਾ ਲੜ ਰੱਖਿਆ ਆ ਉਹਦੇ ਲਾਗੇ ਰੱਖਣਾ, ਉਹਦੇ ਲਾਗੇ ਰੱਖ ਕੇ ਫਿਰ ਅਗਲੀ ਵਾਰੀ ਕੀ ਕਰਨਾ, ਉੱਪਰੋਂ ਥੱਲਿਓਂ ਕੱਪੜਾ ਫੋਲਡ ਕਰ ਦੇਣਾ ਇੱਕ। ਹਰ ਵਾਰੀ ਨੱਕ ਦੀ ਸੇਧ ਤੋਂ ਫੋਲਡ ਕਰ ਰਿਹਾ ਕਰਨਾ ਇੱਦਾਂ, ਠੀਕ ਹੈ ਜੀ। ਅਗਲਾ ਲੜ ਜਿਹੜਾ ਇੱਧਰਲਾ ਤਾਂਹ ਨੂੰ ਜਾਈ ਜਾਂਦੇ ਲੜ, ਇੱਧਰ ਵਾਲੇ ਹੌਲੀ ਹੌਲੀ ਥੱਲੇ ਨੂੰ ਆਈ ਜਾਂਦੇ, ਠੀਕ ਹੈ ਜੀ।
ਜਿਹੜਾ ਆਖਰੀ ਲੜ ਵਾ ਤੁਹਾਡੀ ਪੱਗ ਦਾ, ਇਹ ਵੀ ਇੰਨਾ ਕੁ ਵੈਸੇ ਆਉਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਲੰਬਾ ਜੇ ਛੋਟਾ ਨਾ ਹੋਵੇ ਤਾਂ ਵਧੀਆ ਰਹਿੰਦਾ। ਹੁਣ ਜਿੱਦਾਂ ਆਹ ਲੜ ਲੰਬਾ ਆਏਗਾ, ਇਹ ਫਿਰ ਆਪਾਂ ਸਮਝਣਾ ਵੀ ਪੱਗ ਖਤਮ ਨਹੀਂ ਹੋ ਰਹੀ, ਪੂਰਾ ਨਹੀਂ ਆ ਰਿਹਾ ਲੜ। ਇਹਦਾ ਲੜ ਪੂਰਾ ਕਰਨਾ ਬੜਾ ਜ਼ਰੂਰੀ ਆ। ਇਹ ਤੁਸੀਂ ਨਾ ਇੱਥੇ ਜਦੋਂ ਰੋਜ਼ ਲੈ ਕੇ ਆਉਂਗੇ 4 ਕੁ ਮੀਟਰ ਦੀ ਪੱਗ ਸੀਣ ਲਾ ਕੇ, ਠੀਕ ਹੈ ਜੀ, ਫਿਰ ਇਹ ਆਪਾਂ ਲੜ ਇਹਦਾ ਪੂਰਾ ਕਰ ਲਿਆ ਕਰਨਾ, ਠੀਕ ਹੈ ਜੀ। ਹੁਣ ਆਹ ਲੜ ਜਿਹੜਾ ਇਹ ਅੱਖ ਦੇ ਕੋਲ ਆਹ ਵਾਲਾ ਲੜ ਆਉਣਾ। ਤੁਸੀਂ ਕੀ ਕਰਦੇ ਆ, ਆਹ ਵੀ ਰੱਖਿਆ ਤੇ ਆਹ ਵੀ ਅੱਖ ਦੇ ਕੋਲ, ਇਹ ਇੱਦਾਂ ਨਹੀਂ ਆਉਣਾ ਹੁੰਦਾ। ਹੌਲੀ ਹੌਲੀ ਪੱਗ ਇੱਧਰੋਂ ਤਾਂਹ ਜਾ ਰਹੀ ਹੈ ਵੱਜਦੀ ਔਰ ਇੱਧਰੋਂ ਠਾਹ ਨੂੰ ਆ ਰਹੀ ਹੈ, ਠੀਕ ਹੈ ਜੀ। ਇੱਥੇ ਲੜ ਜਿਹੜਾ ਬਰੀਕ ਐਡਾ ਲੰਬਾ ਲੜ ਆਉਣਾ ਚਾਹੀਦਾ ਬਸ। ਇਸ ਤੋਂ ਜਿਹੜਾ ਬਾਕੀ ਲੜ ਆ ਉਹ ਕਟਿੰਗ ਆਪਾਂ ਤਰੀਕੇ ਨਾਲ ਕਰਨਾ ਹੁੰਦਾ। ਤੇ ਜਿਹੜਾ ਸਿਰ ਢੱਕਣਾ ਫਿਰ ਆਹ ਲੜ ਫੜ ਕੇ ਤੇ ਇੱਦਾਂ ਸਿਰ ਢੱਕ ਲਈਦਾ।